ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਵਾਇਰਲ ਕੀਤੀ ਜਾ ਰਹੀ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਵੀ ਵੇਖ ਸਕਦੇ ਹੋ ਕਿ ਆਰਕੈਸਟਰਾ ਵਾਲੀ ਕੁੜੀ ਸਟੇਜ ਤੇ ਨੱਚ ਰਹੀ ਹੈ ਤੇ ਉਸ ਦੇ ਕੋਲ ਇੱਕ ਬੰਦਾ ਆਉਂਦਾ ਹੈ ਤੇ ਇਸ ਕੁੜੀ ਨੂੰ ਉਹ ਬੰਦਾ ਪੈਸੇ ਦੇਣ ਲੱਗ ਜਾਂਦਾ ਹੈ ਤੇ ਜਦੋਂ ਇਹ ਕੁੜੀ ਆਪਣੇ ਹੱਥ ਨਾਲ ਪੈਸੇ ਫੜਨ ਲੱਗਦੀ ਹੈ ਤਾਂ ਤੁਸੀਂ ਦੇਖੋ ਕਿ ਉਹ ਬੰਦਾ ਉਸ ਨੂੰ ਕਹਿੰਦਾ ਕਿ ਤੂੰ ਆਪਣੀ ਜੁੱਤੀ ਅੱਗੇ ਕਰ ਵੀ ਮੈਂ ਉਸ ਜੁੱਤੀ ਦੇ ਵਿੱਚ ਪੈਸੇ ਪਾਉਣੇ ਨੇ, ਪਰ ਉਹ ਕੁੜੀ ਮਨਾ ਕਰ ਦਿੰਦੀ ਹੈ ਕਿ ਮੈਂ ਇਸ ਤਰ੍ਹਾਂ ਨਹੀਂ ਕਰ ਸਕਦੀ ਤੇ ਆਪਦੇ ਨਾਲਦਿਆਂ ਨੂੰ ਵੀ ਕਹਿਣ ਲੱਗ ਜਾਂਦੀ ਹੈ ਕਿ ਦੇਖੋ ਇਹ ਕੀ ਕਹਿ ਰਿਹਾ। ਕੁੜੀ ਦੇ ਬਾਰ-ਬਾਰ ਮਨਾ ਕਰਨ ਤੇ ਵੀ ਇਹ ਬੰਦਾ ਜਿੱਦ ਕਰਨ ਲੱਗ ਜਾਂਦਾ ਹੈ ਤੇ ਬਾਅਦ ਵਿੱਚ ਇਹ ਕੁੜੀ ਆਪਣੀ ਜੁੱਤੀ ਅੱਗੇ ਕਰ ਦਿੰਦੀ ਹੈ ਤੇ ਇਹ ਬੰਦਾ ਉਸ ਕੁੜੀ ਦੀ ਜੁੱਤੀ ਵਿੱਚ ਪੈਸੇ ਰੱਖ ਦਿੰਦਾ ਹੈ ਤੇ ਕੁੜੀ ਉਸੇ ਟਾਈਮ ਆਪਣੀ ਜੁੱਤੀ ਦੇ ਵਿੱਚੋਂ ਪੈਸੇ ਕੱਢ ਕੇ ਉਹਨਾਂ ਪੈਸਿਆਂ ਨੂੰ ਆਪਣੇ ਮੱਥੇ ਦੇ ਨਾਲ ਲਾ ਲੈਂਦੀ ਹੈ ਤੇ ਤੁਸੀਂ ਦੇਖੋ ਕਿ ਇਸ ਕੁੜੀ ਨੇ ਉਹਨਾਂ ਪੈਸਿਆਂ ਦਾ ਕਿਵੇਂ ਸਤਿਕਾਰ ਕੀਤਾ। ਤੇ ਹੁਣ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਨੂੰ ਲੈ ਕੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।